ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ ਮੈਂ ਪੂਰੇ ਐਸ ਕੇਐਮ ਨਾਨ ਪੋਲਿਟਿਕਲ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਬਟਾਲਕੂਟ ਧੰਨਵਾਦ ਕਰਦਾ ਹੈ ਬਟਾਲਾ ਸਾਹਿਬ ਹੋਰਲਾ ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਲਾ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ ਇੱਕ ਪਿਆਰਯੋਗ ਵਾਲੀ ਹੈ ਐਸ ਲਈ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ ਇਹ ਠੀਕ ਹੈ ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ ਅਗਰ ਉਹ ਭਰਲਾ ਕਰ ਲੈਂਦੇ ਤਾਂ ਜਿਸ ਵੇਲੇ ਬਰਲਾ ਸਾਹਿਬ ਉਸ ਮੋਰ ਚਾਹ ਲਾ ਕੇ ਬੈਠੇ ਨੇ ਤਾਂ ਜਾਇਜ਼ ਜਣਾਸੀ ਕੋਈ ਦਿੱਕਤ ਨਹੀਂ ਇਸ ਗੱਲ 'ਚ ਇਹ ਸਾਡੇ ਵੱਲੋਂ ਉਪਰਾਲਾ ਨਹੀਂ ਹੋਇਆ ਇਸ ਗੱਲ 'ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਦੇ ਨਾਲ ਬਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹავੇ ਲੇਖ ਨੇ ਕਲ ਜੂਰ ਹੈ ਕਿ ਬਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਿਹੜਾ ਉੱਥੇ ਦਰਸ਼ਨ ਕਰਨ ਆਉਣੇ ਹੋ ਉਦੋਂ ਹੀ ਦਰਸ਼ਨ ਦੇ ਦਿਆ ਕਰੋ ਉੱਥੇ ਆਜਾ ਕਰੋ ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ ਤੁਸੀਂ ਬਾਅਦ ਦੇ ਵਿੱਚ ਕਲ ਕਹੀ ਹੈ ਕਿ 5 ਦਿਨ ਉੱਥੇ ਲਾ ਦਿਓ ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤفاق ਰੱਖਦੇ ਹਾਂ ਤੁਸੀਂ 5 ਦਿਨ ਕਿਹਾ ਹੈ ਅਸੀਂ ਤੇ ਵੀ ਕਹਾਗੇ ਕਿ ਵਾਹਿਗੁਰੂ ਕਿਰਪਾ ਕਰਨ ਅਗਰ ਤਾਂ ਬਡਾਲਾ ਸਾਹਿਬ ਇਸ ਮੋਰਚੇ 'ਚ ਸਹੀ ਸਲਾਮਤ ਮੁਰ ਦੁਬਾਰਾ ਮੋਰਚਾ ਜਿੱਤ ਕੇ ਜਉਂਦੇ-ਜਉਂਦੇ ਉੱਠ ਗਏ ਤੇ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਜਿੱਤਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ ਅਸੀਂ ਕੋਈ ਦੇਰ ਹੈ ਦੇਖੀ ਕੋਈ ਕੋਈ ਪਾਣੀ ਪਿਲਾਓ ਬੋਲੇ ਸੋ ਨਿਹਾਲ ਸਤਿ ਅਸੀਂ ਤੁਹਾਡੇ ਤੇ एहसान ਨਿਕਰ ਨਹੀਂ ਕੀ ਸਾਡੀ ਡਿਊਟੀ ਭਰਨੀ ਹੈ ਗੁਰੂ ਦੇ ਸੇਕੋਂ ਦੇ ਨੱਥੀ ਅਸੀਂ ਇਹ ਨਿਭਾਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਜਥੇਬੰਦੀ ਸਾਰੀ ਬੈਠੀ ਐ ਮੈਂ ਜਥੇਬੰਦੀ ਨੂੰ ਅੱਜ ਪ੍ਰਧਾਨ ਹੋਣ ਦੇ ਨਾਤੇ ਅਪੀਲ ਕਰਦਾ ਦੋਸਤੋ ਕੁਝ ਵੀ ਹੋ ਜੇ ਅਗਰ ਜਾਨ ਚਲੀ ਵੀ ਜਾਂਦੀ ਐ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵੈੜਾ ਮੰਗਦਾ ਸਾਡੇ ਗੁਰੂ ਨੂੰ ਤੋਂ ਅਡੀ ਲੋੜ ਐ जो डावा के सारे ने क्ठे होकर पूरे करने का विश्वास दवाओ वागुरु जी का खालसा वागुरु जी की फतेह <स्कार>। ਪੇਖ ਰਿਆ ਨਾ ਸਾਰੇ ਨੇ ਭਾਈ ਸਾਹਿਬ ਪੈਦਲੇ ਚ ਇਧਰ ਗੱਲ ਕਰਦਾ ਵਹਿਗੁਰੂ ਅਰਦਾਸ ਕਰਦੇ ਆਂ ਢੱਲੀਵਾਲ ਸਾਹਿਬ ਫਤਿਹ ਕਰਨ ਦੀ ਜਮੂਬੀ ਪ੍ਰਧਾਨ ਜੀ ਪ੍ਰਧਾਨ ਜੀ ਬਲ ਸਹਿ ਗੁਰੂ ਤੇ ਸੱਚੀ ਹੋਣੀ ਜਿੱਤ ਹੋਣੀ ਧਾਰ ਜਾਵਾਂਗੇ ਜਬ ਪਾਰ ਜਾਵਾਂਗੇ ਅਸੀਂ ਉਹ ਨਹੀਂ ਜੋ ਧਾਰ ਗੇਮ ਧਾਰਨਾ ਸਾਡੇ ਚ ਲਿਖਿਆ ਨੇ ਦੂਸਰਾ ਮੈਂ ਜਿੱਥੇ ਗੁਰੂ ਘਰ ਦਾ ਕੀਰਤਨੀ ਆ ਤੁਸੀਂ ਮੈਨੂੰ ਮਾਰ ਦੇਣੇ ਉਮਰ ਵੱਲ ਵੇਖਾਂ ਤੇ ਤੁਸੀਂ ਮੇਰੇ ਸਾਰੇ ਬਜ਼ੁਰਗੋ ਤੇ ਤੁਹਾਡੇ ਬਜ਼ੁਰਗਾਂ ਦੇ ਸੰਘਰਸ਼ ਅਗੇ ਸਿਰ ਝੁਕਦਾ ਹੈ ਮੈਂ ਤੁਹਾਡੇ ਅੱਗੇ ਆਪਣੀ ਗੱਲ ਰੱਖ ਸਕਦਾ ਹੈ ਪਰ ਮਾਫੀ ਤੁਸੀਂ ਮੇਰੇ ਕੋ ਮੰਗੋ ਨਹੀਂ ਇਹ ਨਹੀਂ ਮੈਨੂੰ ਠੀਕ ਗੁਰੂ ਨਾਨਕ ਸਾਹਿਬ ਨੇ ਤਾਂ ਚਪੇੜਾ ਖਾਲੀਆਂ ਸੀਗੀਆਂ ਪਿਤਾ ਕੋਲ ਆਖਿਆ ਨਾਨਕ ਗੁੱਸਾ ਨਹੀਂ ਲੱਗਿਆ ਕਹਿੰਦੇ ਹੀ ਤੇ ਦਸਣ ਆਇਆ ਦੁਨੀਆ ਦੇ ਲੋਕੋ ਆਪਣੇ ਬਜ਼ੁਰਗਾਂ ਨੂੰ ਇੰਨਾ ਕ ਅਦਬ ਦਿਓ ਇਹ ਰੱਬ ਵਰਗੇ ਨੇ ਤੁਸੀਂ ਰੱਬ ਵੀ ਬਣ ਜਾਓ ਪਰ ਇੰਨਾ ਰੱਬ ਵਰਗੇ ਬਜ਼ੁਰਗਾਂ ਦੇ ਅੱਗੇ ਰੱਬ ਬਣਨ ਵਾਲੀ ਕੋਤਾਈ ਨਾ ਕਰੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਸ ਲਈ ਇੱਥੇ ਤੁਸੀਂ ਸਾਡੇ ਵੱਡੇ ਵਡੇਰੇ ਹੋ ਅਦਬ ਦੇਣੇ ਆ ਤੁਸੀਂ ਸਾਡੇ ਕੋਲ ਮਾਫੀ ਦੇ ਸ਼ਬਦ ਨਹੀਂ ਮੈਨੂੰ ਮੈਂ ਵਾਰ-ਵਾਰ ਚਲੋ ਨਹੀਂ ਕਹਿੰਦਾ ਸਤਿਗੁਰੂ ਕਿਰਪਾ ਕਰੇ ਸਾਡੇ ਸਿਰ ਤੇ ਹੱਥ ਰੱਖਿਓ ਤੁਹਾਡੀ ਫਤਿਹ ਸਾਡੀ ਫਤਿਹ ਤੁਹਾਡੇ ਕਰਕੇ ਸਾਡੀ ਫਤਿਹ ਤੇ ਮਹਾਰਾਜ ਜੀ ਕਹਿੰਦੇ ਨੇ ਨਹੀਂ ਕਿ ਕਿਰਪਾ ਕੇ ਸਜੀ ਹਮ ਹੈ ਗੁਰੂ ਰਹਿਮਤ ਕਰਨ ਅਰਦਾਸ ਕਰਦਾ ਹੈ ਕਿ ਤੁਹਾਨੂੰ ਛੇਤੀ ਤੋਂ ਛੇਤੀ ਤੁਰੰਤ ਮਹਾਰਾਜ ਫਤਿਹ ਜਪੀਆਂ ਬਖਸ਼ਣ ਅਸੀਂ 328 ਪਾਵਨ ਸਰੂਪ ਮਹਾਰਾਜ ਜੀ ਦੇ ਅਦਗ ਵਾਸਤੇ ਉਸਤਾ ਵੀ ਇਨਸਾਫ ਜਿਹੜਾ ਲੈ ਸਕੀਏ ਪਹਿਲਾਂ ਤੇ ਮੰਨਣ ਨੂੰ ਕੋਈ ਤਿਆਰ ਨਹੀਂ ਸੀ ਹੁਣ ਤਾਂ ਜਿਹੜੀ ਗੱਲ ਅਸੀਂ 10 ਸਾਲ ਤੋਂ ਕਹਿ ਰਹੇ ਸਾਂ ਅੱਜ ਉਹ ਸੱਚ ਹੋ ਗਈ ਪੰਥ ਵੀ ਕਹਿ ਰਿਹਾ ਤੇ ਗੁਰੂ ਕਿਰਪਾ ਕਰਨ ਮੇਰੇ ਵੱਲੋਂ ਅਗਰ ਤੁਹਾਨੂੰ ਕੋਈ ਗੱਲ ਕੀਤੀ ਮਾੜੀ-ਮੋਟੀ ਵੀ ਲੱਗੀ ਹੋਵੇ ਮੈਂ ਜ਼ਰੂਰ ਮਾਫੀ ਮੰਗ ਸਕਦਾ ਤੁਸੀਂ ਨਹੀਂ ਇਸ ਲਈ ਤੁਸੀਂ ਬਜ਼ੁਰਗ ਹੋ ਵੱਡੇ ਹੋ ਅਦ부 ਕਰਦਾ ਹੈ ਗੁਰੂ ਰਹਿਮਤ ਕਰੇ ਤੁਹਾਨੂੰ ਸੱਚ ਜਾਬੀਆਂ ਪਿਆਰ ਚੜ੍ਹਦੀ ਕਲਾ ਬਖਸ਼ੇ ਜੇ ਨੌਜਵਾਨਾਂ ਦੀ ਪੰਥ ਨੂੰ ਜ਼ਰੂਰਤ ਹੈ ਤੇ ਬਜ਼ੁਰਗਾਂ ਦੀ ਵੀ ਜ਼ਰੂਰਤ ਹੈ ਬੁੱਢੇ ਦਲ ਤੋਂ ਬਿਨਾ ਮਾਈਵਾੜੇ ਸਾਡੇ ਆ ਜਿਹੜੀਆਂ ਮਤਾਮਾਂ ਨੇ ਮਾਈਵਾੜਾ ਤੇ ਬੁੱਢਾ ਦਲ ਹੀ ਖਾਲਸੇ ਦੀ ਜਿੰਦ ਜਾਨ ਸੀ ਤਰਨਾ ਗਲ ਤਾਂ ਲੜਦਾ ਸੀ ਇਸ ਲਈ ਇਹ ਵਾਹਿਗੁਰੂ ਤੁਹਾਨੂੰ ਸਮਰੱਥਾ ਦੇਵੇ ਹੀ ਕਈ ਵਾਰੀ ਕਹਿ ਦਿੰਦਾ ਆ ਬੁੱਢਿਆਂ ਨੂੰ ਗਲ ਨੂੰ ਲਾ ਲੋ ਉਹਨਾਂ ਨੂੰ ਲਾਓ ਨਾ ਜਿਹੜੇ ਵੈਰੀ ਨੇ ਜਿਹੜੇ ਤੁਹਾਡੇ ਪੰਥ ਲਈ ਮਰ ਰਹੇ ਨੇ ਇੰਨੇ ਸਾਲਾਂ ਤੋਂ ਉਹਨਾਂ ਤੋਂ ਤਾਂ ਸਿੱਖਿਆ ਜਾਂਦਾ ਹੈ ਬਾਪੂ ਆ ਲੀਕ ਖਿੱਚ ਦੇ ਮੈਂ ਵੱਟ ਪਾਉਣੀ ਐ ਪਰ ਮੈਨੂੰ ਪਤਾ ਜਦੋਂ ਤੂੰ ਲਕੀਰ ਖਿੱਚ ਦਿੱਤੀ ਮੇਰੀ ਵੱਟ ਵੀ ਗਈ ਨਹੀਂ ਹੁਣ ਇਹ ਸਿੱਧੀ ਜਾ ਕੇ ਲੱਗਣੀ ਅਗਲੇ ਪਾਸੇ ਇਸ ਲਈ ਤੁਹਾਡੀ ਵੀ ਜ਼ਰੂਰਤ ਐ ਤੇ ਸਤਿਗੁਰੂ ਤੁਹਾਨੂੰ ਸਿੱਧ ਜਾਬੀਆਂ ਬਖਸ਼ਣ ਜਿਹੜੇ ਤੁਸੀਂ ਨਿਸ਼ਾਨੇ ਮਿੱਥੇ ਨੇ ਉਹ ਜੂੰਡੇ ਜੀ ਵੇਖ ਕੇ ਜਾਣੇ ਸੁਣ ਨਹੀਂ ਮੌਤੇ ਕਾਲੀਏ ਅਸੀਂ ਅਜੇ ਨਹੀਂ ਮਰਨਾ ਕੰਮ ਥਾ ਤੇਰੇ ਗੁਜਰੇ ਪਰ ਅਜੇ ਨਹੀਂ ਕਰਨਾ ਉਹ ਹੈਗਾ ਐ ਪਰ ਅਜੇ ਨਹੀਂ ਅਜੇ ਮੰਜ਼ਲ ਨੂੰ ਫਤਿਹ ਕਰਨਾ वाहे गुरु जी का खालसा बहुत ही सत्कार गुरु प्यारी साहब संघ जी हो बो फते वाहगुरु जी का खालसा वाहगुरु जी की फतेह कई बार सब ए बन जाते हैं ਕਿ ਜਿਸ ਗੱਲ ਦੇ ਮਨ ਦੇ ਵਿੱਚ ਹੁੰਦਾ ਮਨ ਕਿ ਇਹ ਹੁੰਦਾ ਵੀ ਹੈ ਮਨ ਦੇ ਵਿੱਚ ਇਹ ਕਲਪਨਾ ਹੁੰਦੀ ਹੈ ਕਿ ਇਹ ਕੰਮ ਕਰੀਏ ਤੇ ਠੀਕ ਹੈ ਮਾਇਆਂ ਨੇ ساری ਉਮਰ ਜੋ ਕਬਾਲਾ ਸਾਹਿਬ ਨੇ ਕਿਹਾ ਉਹਨਾਂ ਨੇ ਮੰਨ ਕੀਤਾ ਤੇ ਫਰਜ਼ ਵੀ ਤੁਹਾਡਾ ਬਣਦਾ ਸੀ ਤੁਸੀਂ ਕਹਿਣਾ ਸੀ ਤੁਸੀਂ ਕਿਹਾ ਤੇ ਅੱਗੋਂ ਜੋ ਫਰਜ ਗਰੇਵਾਲ ਸਾਹਿਬ ਨੇ ਆਪਣਾ ਨਿਭਾਇਆ ਜੋ ਵਾਅਦਾ ਕੀਤਾ ਮੈਂ ਇੱਕ ਬੇਨਤੀ ਬਡਾਲਾ ਸਾਹਿਬ ਤੁਹਾਨੂੰ ਕਰਾਂਗਾ ਜਰਾ ਸੁਣਿਓ ਇੱਕ ਇੱਕ ਮਿੰਟ ਸਿਰਫ ਇੱਕ ਮਿੰਟ ਜਦੋਂ ਅਸੀਂ ਦਿੱਲੀ ਮੋਰਚਾ ਜਿੱਤ ਕੇ ਕੋਈ ਜਿੱਤਦਾ ਹੈ ਤੇ ਬਾਕੀ ਮੰਗਾ ਪੋਸਟਪੌਣ ਕੌੜੀਆਂ ਉਹਨਾਂ ਦਾ ਵਾਅਦਾ ਕਰਕੇ ਆਏ ਸਾਂ ਉੱਥੋਂ ਕਿਤੇ ਫੇਰ ਗੱਲਾਂ ਕਰਾਂਗੇ ਕਿ ਕਿਸ਼ਤਾ ਹੋਇਆ ਪਰ ਮੈਂ ਜਦੋਂ ਜਿੱਤ ਕੇ ਆਇਆ ਤੇ ਬਡਾਲਾ ਸਾਹਿਬ ਨੇ ਢੱਲੇਵਾਲ ਸਾਹਿਬ ਦੇ ਕੋਲ ਗੱਲਾਂ ਤੇ ਪਹਿਲਾਂ ਹੀ ਹੁੰਦੀਆਂ ਰਹਿੰਦੀਆਂ ਸੀ ਤੇ ਮੈਂ ਉਹਨਾਂ ਕੋਲੇ ਕਿਤਾਬਾਂ ਲੈ ਕੇ ਕਹ ਗਿਆ ਮੈਂ ਕਿ ਢੱਲੇਵਾਲ ਸਾਹਿਬ ਆਹ ਕਿਤਾਬਾਂ ਨੇ ਤੇ ਮੈਨੂੰ ਕਹਿਣ ਲੱਗੇ ਕਿ ਦੱਸ ਇਹਦਾ ਹੱਲ ਕੀ ਹੈ ਮੈਂ ਕਹਿੰਦਾ ਹੱਲ ਨਹੀਂ ਥਾਈ ਕਹਿੰਦੇ ਵਿਛਾ ਦੇ ਫਿਰ ਮੈਂ ਤੇਰੇ ਨਾਲ ਆ ਤੇ ਉਹ ਜਿਹੜਾ ਆਪਾਂ ਮੁਕਦਮਾ ਉੱਥੇ ਦਰਜ ਕਰਾ ਕੇ ਆਏ ਆ ਪਲੱਸ 2 ਆਈਆਂ ਕਿਤਾਬਾਂ ਦਾ ਮੈਨੂੰ ਇੱਥੇ ਮਾਣ ਹੈ ਕਿ ਇਸ ਬੰਦੇ ਨੇ ਜੋ ਵਾਅਦਾ ਕਰਦਾ ਜੋ ਇਹਦੇ ਅੰਦਰ ਹੈ ਉਹ ਗੱਲ ਕਰ ਮੈਂ ਜ਼ਿਆਦਾ ਮੂੰਹ ਦੇ ਉੱਤੇ ਕੋਈ ਸਿੱਖਤਾ ਕਰਨ ਵਾਲੀ ਗੱਲ ਨਹੀਂ ਬਸ ਇਹੀ ਅਰਦਾਸ ਹੈ ਗੁਰੂ ਚਰਨਾਂ ਚ ਕਿ ਸੱਚੇ ਪਾਤਸ਼ਾਹ ਲਿਟਰ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ ਬੜੀਆਂ ਉੱਥੇ ਗੱਲਾਂ ਹੋਈਆਂ ਕਿ ਤੇ ਫਿਰ ਸਮਾਂ ਮਿਲਿਆ ਤੇ ਕਰਾਂਗੇ ਮੇਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਈ ਜਿੰਨੇ ਤੁਸੀਂ ਇੱਥੇ ਬੈਠੇ ਹੋ ਰਾਤ ਨੂੰ ਵੀ ਆਪਣਾ ਜਿਹੜਾ 24 ਘੰਟੇ ਦੇ ਹੁਣ ਜਿਹੜਾ ਜਿਸ ਪੜਾਅ ਤੇ ਹੁਣ ਸਾਡੀ ਲੜਾਈ ਚੱਲ ਰਹੀ ਹੈ ਇਹ ਔਰ ਤੇ ਪਾਰ ਦੀ ਲੜਾਈ ਹੈ ਆਪਾਂ ਹੁਣ ਰਾਤ ਨੂੰ ਵੀ ਵੱਧ ਤੋਂ ਵੱਧ ਇਹ ਤੇ ਸਕਤਨ ਦਾ ਨਾ ਤੇ ਜਿਹੜੇ ਅਜੇ ਵੀ ਸਕਤ ਜਿਹੜੀ ਆ ਨਾ ਏ ਤੋਂ ਵੱਧ ਅਜੇ ਟਰਾਲੀਆਂ ਦੇ ਵਿੱਚ ਅਜੇ ਵੀ ਆ ਤੋਂ ਵੱਧ ਹੈ ਮੇਰੀ ਉਹਨਾਂ ਨੂੰ ਬੇਨਤੀ ਆਪਾਂ ਨੂੰ ਕਿ ਨਾ ਕੁਛ ਨਹੀਂ ਜਿਹੜੇ ਘਰੋਂ ਚੱਲ ਕੇ ਆ ਗਿਆ ਹੈ ਤਨਵਾਦ ਉਹਨਾਂ ਦਾ ਚਾਹਵਾ ਸੀ ਪਰ ਆਪਾਂ ਉਹਨਾਂ ਨੂੰ ਕੋਈ ਤਾਲਾ ਵੇਣਾ ਨਹੀਂ ਦੇਣਾ ਜਦੋਂ ਆਪਾਂ ਉਹਨਾਂ ਨੂੰ ਪਿਆਰ ਨਾਲ ਜਿਹੜੇ-ਜਿਹੜੇ ਪਰਿਵਰਤ ਤੁਹਾਡੇ ਨਾਲ ਨੇ ਨਾ ਜਦੋਂ ਆਪਾਂ ਉਹਨਾਂ ਨੂੰ ਪਿਆਰ ਨਾਲ ਮਾਣ ਨਾਲ ਸਤਿਕਾਰ ਨਾਲ ਕਰਾਂਗੇ ਨਾ ਤੇ ਉਹ ਇੱਥੇ ਜ਼ਰੂਰ ਆਉਣਗੇ ਤੇ ਫਿਰ ਰਾਤ ਦੀਆਂ ਡਿਊਟੀਆਂ ਵੀ ਤੇ ਦਿਨ ਦੀਆਂ ਡਿਊਟੀਆਂ ਵੀ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਹੁਣ ਸਾਡੀ ਆਤ ਤੇ ਪਾਰ ਦੀ ਲੜਾਈ ਆ ਕਿਤੇ ਹੋਰ ਨਾ ਹੋਵੇ ਕਿ ਜਿਸ ਤਰ੍ਹਾਂ 26 ਤਰੀਕ ਨੂੰ ਤੜਕੇ ਪਉਣੇ 3 ਵਜੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਲੈ ਗਏ ਤੇ ਉਸ ਤੋਂ ਬਾਅਦ ਜੋ ਮੋਰਚਾ ਦਬਾ ਫਿਰ ਇੱਥੇ ਸਟੈਂਡ ਹੋਇਆ ਕਿਉਂਕਿ ਉਹਨਾਂ ਨੂੰ ਸੀ ਐਸਪੀ ਇਹ ਮੋਰਚਾ ਖਤਮ ਪਰ ਸਰਦਾਰ ਸੁਖਜੀਤ ਸਿੰਘ ਹਰ ਦੋ ਝੰਡੇ ਨੇ ਜਿਸ ਤਰ੍ਹਾਂ ਇੱਥੇ ਸਰਕਾਰ ਦੀਆਂ ਆਸਾਂ ਤੇ ਪਾਣੀ 베ਰਿਆ ਤੇ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ ਤੇ ਆਓ ਆਪਾਂ ਸਾਰੇ ਰਲ ਕੇ ਉਹ ਮੌਕਾ ਨਾ ਆਵੇ ਤੇ ਇੱਕ ਵਾਰ ਆਪਾਂ ਕਰੀਏ ਕਿ ਇੱਥੇ ਆਪਾਂ ਰਹਿਣਾ ਰਾਤ ਨੂੰ ਵੀ ਤੇ ਦਿਨ ਵੀ ਇਹਦਾ ਸੋਚਿਓ ਕਿ ਚਸ ਦਾ ਆਮ ਤੌਰ ਤੇ ਕਈ ਵਾਰ ਚਰਚਾ ਹੁੰਦੀ ਆ ਕਿ ਜਿਹੜੀ ਪੁਲਿਸ ਹੈ ਸਰਕਾਰਾਂ ਹੈ ਕਿ ਜਦੋਂ ਘਰਾਂ ਤੇ ਛਾਪੇ ਮਾਰਦੇ ਆ ਜਾਂ ਬੰਦਿਆਂ ਨੂੰ ਫੜਦੇ ਆ ਤੇ ਉਹ ਰਾਤ ਨੂੰ 10 ਵਜੇ ਤੋਂ ਲੈ ਕੇ ਤੇ 4 ਵਜੇ ਦਾ ਹੀ ਸਮਾਂ ਹੁੰਦਾ ਹੈ ਇਹ ਆ ਵਿਚਾਰਾ ਹੁੰਦੀਆਂ ਨੇ ਅਸੀਂ ਵੀ ਕਰਦੇ ਆ ਪਰ ਮੇਰੀ ਬੇਨਤੀ ਜੇ ਤੇ ਹੁਣ 24 ਘੰਟੇ ਬਾਅਦ ਨਿਗਾਹ ਰੱਖਣੀ ਆ ਤੇ ਇੱਥੇ ਜੇ ਕੋਈ ਆਵੇ ਤੇ ਫਿਰ ਇਹ ਨਹੀਂ ਵੀ ਡਲੇਵਾਲ ਸਾਹਿਬ ਨੂੰ ਇਸ ਤਰ੍ਹਾਂ ਹੀ ਮਰ ਕੇ ਜਿਸ ਤਰ੍ਹਾਂ ਉਹਦਾਂ ਲੱਗੇ ਸੀ ਉਹ ਕੁਝ ਗਲਤੀਆਂ ਆਈਆਂ ਸੀ ਉਹ ਦੱਸਿਆ ਵੀ ਸੀ ਪਰ ਫਿਰ ਸਿਰੇ ਲੱਗੇ ਮੈਂ ਗੱਲ ਕੀਤੀ ਡਲੇਵਾਲ ਸਾਹਿਬ ਨਾਲ ਬਡਾਲਾ ਸਾਹਿਬ ਜਦੋਂ ਲੱਗੇ ਨੇ ਤੇ ਰਾਤ ਨੂੰ 12 11 ਵਜੇ ਤੱਕ ਸਾਡੀ ਮੀਟਿੰਗ ਚੱਦੀ ਰਹੀ ਤੇ ਮੈਂ ਡਲੇਵਾਲ ਸਾਹਿਬ ਆਜੇ ਫੇਰ ਸੋਚੋ ਮੈਨੂੰ ਕਹਿੰਦੇ ਓਹ ਨਹੀਂ ਗੱਲ ਕਰਦਾ ਯਾਰ ਮੈਂ ਹੁਣ ਕਿੱਥੋਂ ਆਇਆ ਘਰ ਮੈਂ ਜੇ ਮੈਨੂੰ ਚੱਕਣਾ ਹੁੰਦਾ ਰਾਤ ਨੂੰ ਚੱਕਦੇ ਅਸੀਂ ਕੁਝ ਕੇਸ ਭਲੇਖੇ ਚ ਵੀ ਰਹਿ ਗਏ ਸੋ ਹੁਣ ਆਪਾਂ ਭਲੇਖੇ ਚ ਨਹੀਂ ਰਾੜਾ ਤੇ ਜੇ ਹੁਣ ਹੱਥ ਪਾਇਆ ਤੇ ਫਿਰ ਇਹ ਆ ਕਿ ਸਰਕਾਰ ਨੂੰ ਪਤਾ ਨਹੀਂ ਕਿੰਨੀ ਕਿ ਪਿਆਸੀਆ ਸਾਡੇ ਕੌਮ ਦੇ ਫਰ ਜਿੰਨਾ ਕੌਮ ਨੂੰ ਉਹਨਾਂ ਨੂੰ ਚਾਹੀਦਾ ਅਸੀਂ ਤੇ ਹੱਥੇ ਆ ਸ਼ਾਂਤਵੇਂ ਆ ਸ਼ਾਂਤਵੇਂ ਰਹਿਾਂਗੇ ਪਰ ਜੇ ਉਹਨਾਂ ਨੇ ਕੋਈ ਸਾਡੇ ਤੇ ਕਾਰਾ ਕੀਤਾ ਤੇ ਮੇਲੇ ਵਰਗੇ ਨੇ ਮੈਂ ਔਰ ਜਿੰਨੀ ਉਮਰ ਖੋਖਲੀ ਆ ਇਦੋਂ ਵੱਧ ਹੋਰ ਕੀ ਧੋਖਣਾ ਬਸਾਗ ਵੀ ਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਬਹੁਤ ਉਤਾਲੇ ਨੇ ਪਰ ਇਹ ਜਿਹੜੀ ਚੀਜ਼ ਆ ਕਿ ਅਸਾਂ ਸ਼ਾਂਤ ਮਹਿ ਰਹਿਣਾ ਤੇ ਇਹ ਨਹੀਂ ਕਿ ਆ ਕੇ ਕਿਥੋਂ ਲੱਜਾਣਾ ਇਹ ਆਪਾਂ ਸੁਚੇਤ ਰਹਿਣਾ ਮੇਰੀ ਕਿ ਕੋਈ ਖੇਤੀ ਆ ਬਲਾਹ ਫਤੇ ਵਾਹਿਗੁਰੂ ਦੇ ਕਾਰਕਾ ਤੱਕ ਤੇ ਇਹ ਵੀ ਗੱਲ ਦਰੂੜੀ ਹੈ ਕਿ ਭਾਈ ਮਦਾਲਾ ਸਾਹਿਬ ਉਹ ਨੇ ਜਿਨ੍ਹਾਂ ਨੇ ਸੱਚ ਦੇ ਸ਼ਬਦ ਇਹ ਗੁਰਬਾਣੀ ਦੇ ਸ਼ਬਦ ਗਾਇਨ ਕੀਤੇ ਇਸ ਸ੍ਰੀ ਦਰਬਾਰ ਸਾਹਿਬ ਤੋਂ ਤੇ ਇਹੋ ਜਿਹੇ ਸ਼ਬਦ ਜਿਹੜੇ ਨੇ ਉਹ ਖੁੱਸ ਕੇ ਬਸ ਪਾਇਆ ਦਾਸ ਸਿੰਘ ਦੀ ਖਾਲਸਾ ਸਿਰਫ 2 ਮਿੰਟ ਵਾਸਤੇ ਜੋ ਕਿ ਬਹੁਤ ਬੰਨੀਆਂ ਸਵਾਵਾ ਸਾਡੀਆਂ ਬਹੁਤ ਵਾਰ ਮੀਟਿੰਗਾਂ ਹੋਈਆਂ ਨੇ ਮੇਲੇ ਬਹੁਤ ਨਿੱਤਰ ਪਿਆਰੇ ਨੇ ਤੇ 2 ਮਿੰਟ ਵਾਸਤੇ ਸੰਗਤ ਜੀ ਉਸ ਸਮੇ ਸਦਾ ਸੱਜਣ ਮਿਲਦੇ ਸੋ 2 ਮਿੰਟ ਵਾਸਤੇ ਆਪ ਜੀ ਨਾਲ ਵਿਚਾਰ ਸੰਗੇ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਬਹੁਤ ਜ਼ਿਆਦਾ ਹੋ ਗਿਆ ਸਾ ਸੰਗਤ ਜੀ ਪਰ ਜਿਹੜੀ ਗੱਲ ਮੈਂ ਅੱਜ ਦੱਸਣ ਜਾ ਰਿਹਾ ਇਹ ਨਾ ਤੁਹਾਨੂੰ ਕਿਸੇ ਨੇ ਦੱਸੀ ਹੋਣੀ ਆ ਤੇ ਨਾ ਦੱਸਣੀ ਹੈਗਾ ਅਸੀਂ ਅੱਜ ਜੋ ਸਹਿਬਜ਼ਾਦਿਆਂ ਦੀ ਯਾਦ ਵਿੱਚ ਇੱਥੇ ਆਪਾਂ ਦਿਨ ਮਨਾ ਰਹੇ ਹਾਂ ਧਲੇਵਾ ਸਾਹ ਭਾਈ ਬਦੇਸ ਸਿੰਘ ਜੀ ਬਡਾਲਾ ਸੱਸਾ ਸਾਹਿਬ ਜੋ ਕਿਸਾਨ ਕਿਸਾਨੀ ਦਾ ਦਰਦ ਰੱਖਦੇ ਨੇ ਭਾਈ ਬੰਦੇਵ ਸਿੰਘ ਜੀ ਬਡਾਲਾ ਹਰ ਪੰਥ ਦਾ ਦਰਦ ਕਿਸਾਨੀ ਦਾ ਦਰਦ ਰੱਖਦੇ ਨੇ ਕਿ ਜਿਹੜੇ ਅੱਜ ਆਪਣੇ ਸਾਥੀਆਂ ਨਾਲ ਇੱਥੇ ਆਏ ਨੇ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਅੱਜ ਮੋਰਚਾ ਲਾਇਆ ਅੱਜ ਤੋਂ 100 ਸਾਲ ਪਹਿਲਾਂ ਵਦੇਸੀ ਸਰਕਾਰ ਨਾਲ ਟੱਕਰ ਲਈ ਸੀ ਆਪਣੇ ਬਜ਼ੁਰਗਾਂ ਨੇ ਜਿਹਦੇ ਸੀ ਭਾਈ ਮਤਾਬ ਸਿੰਘ ਜੀ ਵੀਰ ਜਿਨ੍ਹਾਂ ਨੇ ਮਹੰਤਾਂ ਦਾ ਦਰਬਾਰ ਸਾਹਿਬ ਤੇ ਕਬਜ਼ਾ ਹੁੰਦਾ ਸੀ ਸਾਡੇ ਬਜ਼ੁਰਗਾਂ ਨੇ 14 ਤੋਂ ਲੈ ਕੇ 20 ਦੇ ਵਿੱਚ ਦਰਬਾਰ ਸਾਹਿਬ ਉਹਦੇ ਗਾਥਕ ਤੇ ਪੰਜਾਬ ਦੇ ਸਾਰੇ ਗੁਰਦੁਆਰੇ ਯਾਦ ਕਰਵਾਏ ਸੀ 1920 ਦੇ ਵਿੱਚ ਭਾਈ ਮਤਾਬ ਸਿੰਘ ਜੀ ਵੀਰ ਸ਼੍ਰੋਮਣੀ ਕਮੇਟੀ ਕਿਤਾਬਾਂ ਦੇ ਵਿੱਚ ਇਤਿਹਾਸ ਹੈ ਮਾਤਾ ਸਰੋਬਨੀ ਦੀ ਕੁੜੀ ਆਲੇ ਦੱਸਦੇ ਆ ਤੇ ਨਾ ਕਿਸੇ ਹੋਰ ਨੇ ਦੱਸਣਾ ਗੁਰੂ ਪਿਆਰਿਓ ਤੋਂ ਵਿਦੇਸੀ ਸਰਦਾਰ ਤੋਂ ਆਪਾਂ ਉਹ ਗੁਰਦੁਆਰੇ ਯਾਦ ਤੇ ਜਵਾਹਰ ਸਾਹਿਬ ਨੂੰ ਯਾਦ ਕਰਾਇਆ ਸੀਗਾ ਕਿਉਂਕਿ ਮਨਤਾਂ ਦਾ ਕਬਚਾ ਸੀ ਐਸੀ ਲੋਕਾਂ ਦੀ ਕੀ ਆਮ ਤੁਹਾਡੇ ਲੋਕਾਂ ਦੀ ਵੀ ਦੇਖ ਨਹੀਂ ਸੀ ਪ੍ਰਮਾਨ ਕਰਦੇ ਹੁੰਦੇ ਅਨਸਰਟ ਕਰਦੇ ਸੀ ਤੇ ਗੁਰੂ ਪਿਆਰਿਓ ਇਹ ਭਾਈ ਮਤਾਬ ਸਿੰਘ ਦੀ ਪੀਰ ਨੇ 12 ਅਕਤੂਬਰ 1920 ਵਾਲੇ ਦਿਨ ਇਹ ਮੋਰਚਾ ਲਾਇਆ ਦੇਖ ਪ੍ਰਮਾਨ ਕਰਵਾਈ ਉਸੇ ਦਿਨੀ ਇੱਕ 25 ਮੈਂਬਰੀ ਕਮੇਟੀ ਬਣਾਈ ਗਈ ਜਿਹੜਾ ਨਾਂ ਰੱਖਿਆ ਗਿਆ ਸ਼੍ਰੋਮਣੀ ਕਮੇਟੀ ਜਥੇਦਾਰ ਤੇਜਾ ਸਿੰਘ ਜੀ ਪੁੱਜਰ ਬਣਾਇਆ ਗਿਆ ਉਸ ਟਾਈਮ ਤੇ ਉਸ ਤੋਂ ਬਾਅਦ ਮਹੀਨੇ ਪਿੱਛੇ ਗੁਰੂ ਪਿਆਰਿਓ ਸ਼੍ਰੋਮਣੀ ਕਾਲੀ ਦਲ ਹੋਂਦ ਚ ਆਇਆ ਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਵੀ ਵਿੱਚ ਕਲਾਬ ਚੌਧਰੀ ਵਰਗੇ ਜਿਨ੍ਹਾਂ ਨੇ ਕਾਰਜ ਕੀਤੇ ਸੀ ਉਹਨਾਂ ਨੂੰ ਉਹਨਾਂ ਲੋਕਾਂ ਨੇ ਪਿੱਛੇ ਕਰ ਦਿੱਤਾ ਤੇ ਜਿਹੜੇ ਮੇਨ ਉਸਟਾਂ ਤੇ ਖੋਦੇ ਸੀ ਉਹ ਕੌਣ ਸੀ ਉਹ ਮੇਰੇ ਦਾਦਾ ਜੀ ਸੀਗੇ ਭਾਈ ਮਤਾਬ ਸਿੰਘ ਜੀ ਵੀਰ ਹੁਣ ਮੈਂ 100 ਸਾਲ ਬਾਅਦ ਇਤਿਹਾਸ ਲੱਭਿਆ ਲੱਭ ਕੇ ਭਾਈ ਬਦੇ ਸਿੰਘ ਜੀ ਬਟਾਲਾ ਨੇ ਤਿੰਨ ਸਾਲੋਂ ਬਜ਼ੁਰਗਾਂ ਦਾ ਮਾਰ ਤੇ ਲੈ ਕੇ ਜਾਂਦੇ ਰਹੇ ਅਸੀਂ ਉਹਨਾਂ ਦੇ ਜਲਦੀ ਪਿੰਡ ਤੋਂ ਅਗਾਹ ਤੱਕ ਤੱਕ ਦੇਖ ਰਹੇ ਰਹੇ ਆ ਤੇ ਉਹਨਾਂ ਨੂੰ ਵੀ ਮਾੜੀ ਮੋਟੀ ਸ੍ਰੋਣੀ ਕਮੇਟੀ ਨੂੰ ਸ਼ਰਮ ਆਈ ਪ੍ਰਥ ਨੇ ਦਬਾ ਪਾਇਆ ਅਸੀਂ ਅੱਜ 24 ਤਰੀਕ ਨੂੰ ਪਿੱਛੇ ਆਪਣੇ ਬਜ਼ੁਰਗਾਂ ਦੀ ਦਰਵਾਜ਼ਾ ਸਾਹਿਬ ਦੇ ਵਿੱਚ ਜਿਹੜਾ ਚਿੱਤਰ ਸੀ ਉਹਨਾਂ ਦਾ ਸਬੂਤ ਕਰਾ ਕੇ ਆਏ ਆ ਇਹ ਭਾਈ ਬਲਦੇਵ ਸਿੰਘ ਜੀ ਦੀ ਸਤਕਾ ਜੋ ਕਾਰਜ ਹੋਇਆ ਤੇ ਸੰਤਾਂ ਦੇ ਸਹਿਯੋਗ ਦੇ ਨਾਲ ਹੋਇਆ ਇਹ ਮੈਂ ਤਾਂ ਦੱਸਦਾ ਵੀ ਆਪਾਂ ਅੱਜ ਤੋਂ 100 ਸਾਲ ਵੀ ਪਹਿਲਾਂ ਚੰਗਾਸੇ ਦਿੱਤੇ ਆ ਸੀ ਵਿਦੇਸ਼ੀ ਸਰਕਾਰ ਦੇ ਹੁੰਦਿਆ ਹੁਣ ਤਾਂ ਹਿੰਦੁਸਤਾਨ ਦੀ ਸਰਕਾਰ ਹੈ ਜਿਹਨੂੰ ਬਣਾਉਣ ਵਾਲੇ ਹੀ ਆਪਾਂ ਆ ਸਰਕਾਰਾਂ ਨੂੰ ਬੇਸ ਨੂੰ ਯਾਦ ਕਰਾਉਣ ਵਾਲੇ ਆਪਾਂ ਤੇ ਉਹ ਸਰਕਾਰਾਂ ਸਾਨੂੰ ਦੇਖੋ ਸਾਡੇ ਨਾਲ ਕੀ ਸਲੂਕ ਕਰਦੀਆਂ ਸਾਧ ਸੰਗਤ ਜੀ ਤਗੜੇ ਹੋ ਕੇ ਰਹੋ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜੇ ਤੂੰ ਸਾਨੂੰ 700 ਕਥਨ ਅੱਗੇ ਸ਼ਹੀਦ ਕਰਵਾਤਾ ਕਿ ਹੁਣ ਵੀ ਸਾਡੀ ਉਹੀ ਚੀਜ਼ ਲੱਭ ਰਹੇ ਆਂ ਵੀ ਹੋਰ 7 ਤੋਂ 8 ਚੀਜ਼ ਹੋਵੇ ਤੇ ਫੇਰ ਸਾਨੂੰ ਇਨਸਾਫ ਦਿਓਗੇ ਅੱਗੇ ਇਨਸਾਫ ਦਿੱਤਾ ਉਹਦੇ ਤੇ ਪੂਰੇ ਨਹੀਂ ਉਤਰੇ ਸਰਕਾਰ ਬੇਨਤੀ ਕਰਦੇ ਆਂ ਸਰਕਾਰ ਨੂੰ ਅਸੀਂ ਉਹਦੀ ਨਿੰਦਿਆ ਕਰਦੇ ਆਂ ਵੀ ਉਹ ਕਾਨੂੰਨ ਕਿਉਂ ਨਹੀਂ ਪਾਸ ਕਰ ਲਈ ਜੇ ਕੀਤੇ ਆ ਤੇ ਉਹ ਲਾਗੂ ਕੀਤੇ ਜਾਣ ਇਹ ਅਸੀਂ ਉਸ ਸਰਕਾਰ ਵੀ ਨਿੰਦਿਆ ਕਰਨ ਆਏ ਹਾਂ ਸਿੱਖ ਸਦ ਬੌਨਾ ਦਲ ਵੱਲੋਂ ਅਤੇ ਜਿਹੜੇ ਪੰਜਾਬ ਦਲ ਵੱਲੋਂ ਅਸੀਂ ਆਈ ਹੋਈ ਸਾਰੀ ਟੀਮ ਜਿਹੜੇ ਸਾਡੇ ਇੱਥੇ 20-20 ਮੈਂਬਰਾਂ ਚ ਆਇਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਆਪਣਾ ਉਹਨਾਂ ਸਮਾਂ ਕੱਢ ਕੇ ਕਿਸਾਨਾਂ ਦਾ ਦਰਦ ਸਮਝਦੇ ਹੋਏ ਇੱਥੇ ਪਹੁੰਚੇ ਨੇ ਮੈਂ ਆਪਣੇ ਵੱਲੋਂ ਭਾਈ ਬੰਦੇ ਸਿੰਘ ਜੀ ਬਡਾਲਾ ਤੇ ਉਹਨਾਂ ਦੀ ਟੀਮ ਵੱਲੋਂ ਸਾਰਿਆਂ ਨੂੰ ਫਤਿਹ ਅੱਜ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਸਤਕਾਰਯੋ ਪੰਡਾਲ ਦੇ ਵਿੱਚ ਬੈਠੇ ਸਾਰੇ ਹੀ ਸੰਗਤ ਨੂੰ ਬੇਨਤੀ ਇਸੇ ਤਰ੍ਹਾਂ ਬੈਠੇ ਰਹੇ ਨਾ ਉੱਠਣਾ ਨੀ ਕਿਸੇ ਨੇ ਬੇਨਤੀ ਹੈ ਵੀ ਹੁਣ ਆਪਾਂ ਪੰਡਾਲ ਦੇ ਵਿੱਚੋਂ ਜਾਣਾ ਕਿਸੇ ਨੇ ਇੱਥੇ ਸਮਾਪਤੀ ਕੋਈ ਨਹੀਂ ਇਸੇ ਤਰ੍ਹਾਂ ਹੀ ਬੈਠੇ ਰਹੇ ਕਾ ਪਾਣੀ ਪੀਣਾ ਬਾਰੀ ਦਾ ਪੀ ਕੇ ਆ ਜਾਗੇ ਕਿਸੇ ਨੇ ਇੱਥੋਂ ਉੱਠਣਾ ਨਹੀਂ ਤੇ ਜਾਣਾ ਨਹੀਂ ਜੀ ਇਸਾ ਤੇ ਟੁੱਟਣਾ ਨਹੀਂ ਕਿਸੇ ਨੇ ਬੈਠੇ ਰਿਹਾ ਅਸੀਂ ਫਿਰ ਪੰਥ ਦੀ ਕੌਮ ਦੇ ਮਹਾਨ ਅਤੇ ਸਤਿਕਾਰ ਜਥਾ ਭਾਈ ਗੁਰਦੇਵ ਸਿੰਘ ਜੀ ਬਡਾਲਾ ਸਮੁੱਚੇ ਮੋੜ ਤੇ ਵੱਲੋਂ ਸਮੁੱਚੇ ਦੋਹਾਪੁਰ ਮਾ ਵੱਲੋਂ ਐਦੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਸਾਡੀ ਸੰਗਤ ਨੂੰ ਆਪਣੇ ਦਸ ਪਿੰਨੇ ਕੀਰਤ ਦੇ ਨਾਲ ਸੁਹਾਨ ਕੀਤਾ ਤੇ ਜਿਹੜੀ ਸਟੇਜ ਨੂੰ ਸਹਿਯੋਗ ਆਈ ਹੈ ਕੋਈ ਇਸ ਤਰ੍ਹਾਂ ਕੁਲਵੰਤ ਸਿੰਘ ਜ਼ਿਲ੍ਹਾ ਪ੍ਰਧਾਨ ਬਠਿੰਡਾ